ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 7 ਦਿਨਾਂ ਦੀ, ਯਾਨੀ ਕਿ ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਮੌਸਮ ਦੀ। ਪੰਜਾਬ ਦੇ ਵਿੱਚ ਇੱਕ ਸਿਸਟਮ ਲੱਗਣ ਜਾ ਰਿਹਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾਵੇਗਾ। ਇਸ ਸਿਸਟਮ ਬਾਰੇ ਜਾਣਕਾਰੀ ਤੁਹਾਨੂੰ ਦੇਣੀ ਹੈ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 9 ਮਾਰਚ ਦੀ ਰਾਤ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ, ਲਗਭਗ ਰਾਤ ਦੇ 7:30, 7:45 ਵੱਜ ਰਹੇ ਆ। ਇਸ ਲਈ ਜੇਕਰ ਤਾਜ਼ਾ ਸੈਟਲਾਈਟ ਤਸਵੀਰ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ, ਪੰਜਾਬ, ਹਰਿਆਣਾ, ਰਾਜਸਥਾਨ ਦੇ ਜਿਹੜੇ ਬਾਰਡਰ ਏਰੀਆ ਦੇ ਵਿੱਚੋਂ ਹਲਕਾ ਇੱਕ ਬੱਦਲਵਾਈ ਵਾਲਾ ਸਿਸਟਮ ਐਂਟਰ ਕਰ ਰਿਹਾ ਅਤੇ ਇਹ ਬੱਦਲਵਾਈ ਜਿਹੜੀ ਅੱਜ ਰਾਤ ਅਤੇ ਕਹਿ ਲਈਏ ਕੱਲ੍ਹ ਦਿਨ ਜਾਂ ਕੱਲ੍ਹ ਦੀ ਰਾਤ ਤੱਕ ਜਿਹੜੀ ਆ ਜਾਰੀ ਰਹਿ ਸਕਦੀ ਹੈ। ਉੱਪਰਲੇ ਪੱਧਰ 'ਤੇ ਬੱਦਲਵਾਈ ਬਣੇਗੀ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ 1-2 ਡਿਗਰੀ ਦਾ ਇਜ਼ਾਫਾ ਹੋਣਾ ਤੈਅ ਹੈ। ਉੱਪਰਲੇ ਪੱਧਰ 'ਤੇ ਜਦੋਂ ਬੱਦਲਵਾਈ ਬਣਨੀ ਆ ਅਤੇ ਜਿਹੜੇ ਹੀਟ ਥੱਲਿਓਂ ਨਿਕਲਦੀ ਹੈ ਧਰਤੀ ਤੋਂ, ਅਤੇ ਉਹਦੇ ਕਰਕੇ ਜਿਹੜੀ ਹੈ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ, ਗਰਮਾਹਟ ਅਤੇ ਜਿਹੜਾ ਨਿੱਘ ਜਿਹੜਾ ਬਣ ਜਾਂਦਾ। ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, 1-2 ਡਿਗਰੀ ਜਿਹੜੇ ਆ ਵਧਣਗੇ। ਜਿੱਥੇ ਦਿਨਾਂ ਦੇ ਟੈਂਪਰੇਚਰ ਹੁਣ ਤਾਂਹ ਨੂੰ ਜਾ ਰਹੇ ਨੇ, 30-32 ਦੇ ਆਸ-ਪਾਸ ਪਹੁੰਚ ਚੁੱਕੇ ਨੇ, ਉੱਥੇ ਰਾਤਾਂ ਦੇ ਟੈਂਪਰੇਚਰ ਵੀ ਹੁਣ ਜਿਹੜੇ ਵਧਣੇ 1-2 ਡਿਗਰੀ ਜਿਹੜੇ ਆ ਸ਼ੁਰੂ ਹੋ ਜਾਣਗੇ। ਸੋ ਕੱਲ੍ਹ ਦੀ ਗੱਲ ਕਰੀਏ ਜੀ, 10 ਅਤੇ 11 ਤਰੀਕ ਜਾਂ ਫਿਰ ਕਹਿ ਲਈਏ 12 ਦੀ ਦੁਪਹਿਰ ਤੱਕ ਇਹ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਸਕਦੀ ਹੈ। ਇਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਲੱਗਣਾ 13 ਦੀ ਸ਼ਾਮ ਤੋਂ, ਜਾਂ ਕਹਿ ਲਈਏ 14, 15, 16, ਇਹਨਾਂ 3 ਦਿਨਾਂ ਦੇ ਦਰਮਿਆਨ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਦਰਜ ਹੋਣਗੇ। ਖਾਸ ਕਰ ਮਾਝਾ ਦੁਆਬਾ ਖੇਤਰ ਮੁੱਖ ਰਹਿ ਸਕਦੇ ਨੇ ਅਤੇ ਇਹਨਾਂ ਦੋਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ। ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਹੋਰ ਲਾਗੇ ਜਾ ਕੇ ਤੁਹਾਨੂੰ ਜਿਹੜੇ ਆ ਸਾਂਝੇ ਕੀਤੇ ਜਾਣਗੇ, ਕਿਉਂਕਿ ਹਾਲੇ ਸਿਸਟਮ ਦੂਰ ਹੈ, 5-6 ਦਿਨ ਹਜੇ ਦੇ ਜਿਹੜੇ ਆ ਇਹਦੇ ਬਾਕੀ ਨੇ। ਸੋ ਮੋਟੇ ਤੌਰ 'ਤੇ ਜੀ ਮਾਝਾ ਦੁਆਬਾ ਖੇਤਰ, ਮਾਲਵੇ ਦੇ ਕੁਝ ਜ਼ਿਲ੍ਹੇ ਔਰ ਯੂਪੀ ਦੇ ਪੱਛਮੀ ਖੇਤਰ, ਰਾਜਸਥਾਨ ਦੇ ਉੱਤਰੀ ਭਾਗ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦਰਜ ਹੋਣਗੇ। ਹਰਿਆਣੇ ਦੇ ਮੱਧ ਹਰਿਆਣਾ ਤੋਂ ਲੈ ਕੇ ਉੱਤਰੀ ਹਰਿਆਣਾ ਔਰ ਪੂਰਬੀ ਹਰਿਆਣਾ ਅਤੇ ਯੂਪੀ ਦੇ ਪੱਛਮੀ ਖੇਤਰਾਂ ਤੱਕ ਮੀਂਹ ਦੀ ਜਿਹੜੀ ਆ ਪਹੁੰਚ ਹੋਏਗੀ ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹਾਂ ਦੇ ਸੈੱਲ ਬਣਨਗੇ। ਗਰਜ ਲਿਸ਼ਕ ਦੇ ਨਾਲ ਤਗੜੇ ਛਰਾਟੇ ਕਿਤੇ ਕਿਤੇ ਦਰਜ ਹੋ ਸਕਦੇ ਨੇ। ਹਿਮਾਚਲ ਅਤੇ ਜੰਮੂ ਦੇ ਹੇਠਲੇ ਖੇਤਰਾਂ ਦੇ ਵਿੱਚ ਮੀਂਹ ਪਲੱਸ ਉੱਪਰਲੇ ਖੇਤਰਾਂ ਦੇ ਵਿੱਚ ਜਿਹੜੀ ਆ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ ਅਤੇ ਇਹ ਸਿਸਟਮ ਦੇ ਸਦਕਾ ਜਿਹੜੀ ਤਾਜ਼ਾ ਰਿਪੋਰਟ ਮੌਸਮ ਵਿਭਾਗ ਨੇ ਜਾਰੀ ਕੀਤੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਕੱਲ੍ਹ ਹਲਕੇ ਬੱਦਲਵਾਈ ਗੁਜ਼ਰਨੀ ਆ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਤੇ ਜਿਹੜਾ ਸਿਸਟਮ ਐਂਟਰ ਕਰੇਗਾ ਉਹ 13 ਤਰੀਕ ਤੋਂ ਕਰੇਗਾ। ਜਿੱਥੇ ਤੁਹਾਨੂੰ 13 ਤਰੀਕ ਨੂੰ ਹਰਾ ਰੰਗ ਨਜ਼ਰ ਆ ਰਿਹਾ, ਮਾਝਾ ਦੁਆਬਾ ਮਾਲਵੇ ਦੇ ਮੁੱਖ ਜਿਹੜੇ ਜਿਹੜੇ ਕੇਂਦਰ ਬਿੰਦੂ ਰਹਿ ਸਕਦੇ ਨੇ, ਉਹ ਚੜ੍ਹਦੇ ਜਿਹੜੇ ਹੋਣਗੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵੀ ਕੁਛ ਭਾਗਾਂ ਦੇ ਵਿੱਚ ਛਰਾਟੇ ਲੱਗਣ ਦੇ ਆਸਾਰ ਰਹਿਣਗੇ। ਕੁਛ ਕੁ ਭਾਗ ਐਸੇ ਹੋ ਸਕਦੇ ਨੇ ਜਿੱਥੇ ਹਲਕੀ ਗੜੇਮਾਰ ਇਹ ਸਿਸਟਮ ਕਰਾ ਸਕਦਾ ਹੈ 14 ਤਰੀਕ ਨੂੰ, 15 ਤਰੀਕ ਨੂੰ। ਇਹ ਸਿਸਟਮ ਟੁੱਟਵੇਂ ਤੌਰ 'ਤੇ ਮੀਂਹ ਦਰਜ ਕਰਾਵੇਗਾ, ਜਿਵੇਂ ਸਵੇਰੇ ਗਰਜ ਲਿਸ਼ਕ ਦੇ ਨਾਲ ਕੁਛ ਖੇਤਰਾਂ ਦੇ ਵਿੱਚ ਸੈੱਲ ਬਣ ਸਕਦੇ ਨੇ ਮੀਂਹਾਂ ਦੇ। ਇਸੇ ਤਰ੍ਹਾਂ ਸ਼ਾਮ ਨੂੰ, ਫਿਰ ਦੂਜੇ ਦਿਨ ਸਵੇਰੇ, ਫਿਰ ਸ਼ਾਮ ਨੂੰ ਟੁੱਟਵੇਂ ਰੂਪ ਦੇ ਵਿੱਚ ਮੀਂਹ ਦਰਜ ਹੋਣਗੇ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਦੇ ਨਾਲ ਇਹ ਸਿਸਟਮ ਐਂਟਰ ਕਰੇਗਾ ਜੀ। ਸੋ ਇਹ ਸਿਸਟਮ ਦੀ ਜਿਹੜੀ ਅਪਡੇਟ ਹੈ ਉਸ ਤੁਹਾਨੂੰ ਜਿਹੜੇ ਆ ਦਿੰਦੇ ਰਵਾਂਗੇ ਰੋਜ਼ਾਨਾ ਤੌਰ 'ਤੇ। ਫਿਲਹਾਲ ਕੋਈ ਅਲਰਟ ਚੇਤਾਵਨੀ ਇਸ ਸਿਸਟਮ ਨੂੰ ਲੈ ਕੇ ਜਾਰੀ ਨਹੀਂ ਕੀਤੀ ਗਈ, ਪਰ ਗੜੇਮਾਰੀ ਵਾਲੇ ਪੱਖੋਂ ਕਹਿ ਸਕਦੇ ਹਾਂ ਕਿ ਇਹ ਮੌਸਮ ਵਿਭਾਗ ਚੇਤਾਵਨੀ ਜਾਰੀ ਕਰ ਸਕਦਾ ਆਉਂਦੇ ਦਿਨਾਂ ਦੇ ਦਰਮਿਆਨ, ਕਿਉਂਕਿ ਇਹ ਸਿਸਟਮ ਹਲਕੇ ਪੱਧਰ 'ਤੇ ਜਿਹੜੀ ਗੜੇਮਾਰ ਵੀ ਕੁਛ ਖੇਤਰਾਂ ਦੇ ਵਿੱਚ ਦਰਜ ਕਰਾ ਸਕਦਾ, ਜੇਕਰ ਇਹਨੂੰ ਸਾਰੇ ਸਪੋਰਟ ਮਿਲ ਜਾਂਦੀ ਹੈ ਦੱਖਣ ਪੂਰਬ ਦੀ ਹਵਾ ਦੀ, ਪਲੱਸ ਸਰਕੂਲੇਸ਼ਨ ਹਵਾਵਾਂ ਜੇਕਰ ਇਹਨੂੰ ਸਪੋਰਟ ਕਰਦੀਆਂ ਨੇ, ਹੀਟ ਸਪੋਰਟ ਕਰਦੀ ਹੈ, ਤੇ ਫਿਰ ਇਹ ਸਿਸਟਮ ਵੱਡੇ ਪੱਧਰ 'ਤੇ ਜਿਹੜਾ ਪ੍ਰਭਾਵਿਤ ਕਰ ਸਕਦਾ ਹੈ। ਫਿਲਹਾਲ ਆਉਂਦੇ ਦਿਨਾਂ ਤੱਕ ਤੁਹਾਨੂੰ ਇਹਦੀ ਅਪਡੇਟ ਅਸੀਂ ਰੋਜ਼ਾਨਾ ਤੌਰ 'ਤੇ ਦਿੰਦੇ ਰਵਾਂਗੇ ਅਤੇ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਲਾਗੇ ਜਾ ਕੇ ਇਹਦੇ ਸਾਂਝੇ ਕੀਤੇ ਜਾਣਗੇ। ਧੰਨਵਾਦ ਜੀ, ਸ਼ੁਕਰੀਆ।